ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. Himachal Pradesh ਦੇ ਜ਼ਿਲ੍ਹਾ ਊਨਾ ਦੇ ਪਿੰਡ ਅਪਰ ਅਰਨਿਆਲਾ ਦੇ ਉੱਨੀ ਸਾਲਾ ਹਰਦੀਪ ਸਿੰਘ ਉਰਫ ਜੀਆ ਦੇ ਅਗਵਾ ਅਤੇ ਕਤਲ ਦੀ ਸਾਜ਼ਿਸ਼ ਉਸ ਦੀ ਸਾਬਕਾ ਪ੍ਰੇਮਿਕਾ ਨੇ ਰਚੀ ਸੀ। ਉਸਨੇ ਆਪਣੇ ਨਵੇਂ ਪ੍ਰੇਮੀ ਅਤੇ ਉਸਦੇ ਦੋਸਤਾਂ ਦੇ ਨਾਲ ਮਿਲ ਕੇ ਸਾਰਾ ਅਪਰਾਧ ਕੀਤਾ। ਕਤਲ ਤੋਂ ਪਹਿਲਾਂ ਹਰਦੀਪ ਸਿੰਘ ਦੇ ਸਰੀਰ ਉੱਤੇ ਸੱਟਾਂ ਲਗਾ ਕੇ ਉਸ ਨੂੰ ਤਸੀਹੇ ਦਿੱਤੇ ਗਏ ਅਤੇ ਮਾਰਨ ਤੋਂ ਬਾਅਦ ਉਸ ਨੂੰ nangal ਤੋਂ ਸ਼੍ਰੀ anandpursahib ਜਾਣ ਵਾਲੀ ਨਹਿਰ ਦੇ ਵਿੱਚ ਸੁੱਟ ਦਿੱਤਾ ਗਿਆ। ਇਸ ਦੁਖਦਾਈ ਘਟਨਾ ਦੇ ਵਿੱਚ police ਨੇ ਉਸ ਦੀ ਪ੍ਰੇਮਿਕਾ ਦੇ ਸਹਿਤ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਅਦਾਲਤ ਦੇ ਵਿੱਚ ਪੇਸ਼ ਕੀਤਾ ਸੀ ਤੇ ਉਹਨਾਂ police ਨੇ ਲਾਸ਼ ਦੀ ਭਾਲ ਦੇ ਲਈ ਲਗਾਤਾਰ ਅੱਜ ਸ਼੍ਰੀ anandpursahib ਨੂੰ ਜਾਣ ਵਾਲੀ ਨਹਿਰ ਦੀ ਤਲਾਸ਼ੀ ਲਈ ਤੇ ਦੇਰ ਸ਼ਾਮ ਤੱਕ police ਨੂੰ ਲਾਸ਼ ਨਹੀਂ ਮਿਲੀ। ਅਜਿਹੀ ਸਥਿਤੀ ਦੇ ਵਿੱਚ ਡਾਈਵਰ ਕਮਲਪ੍ਰੀਤ ਸੈਣੀ ਅਤੇ ਡਾਈਵਰ ਸ਼ਿਵ ਕਪਿਲ ਦੇ ਨਾਲ ਉਹਨਾਂ ਦੀ ਟੀਮ ਪੂਰਾ ਦਿਨ ਗੰਗੂਵਾਲ ਤੱਕ ਭਾਖੜਾ ਨਹਿਰ ਦੇ ਵਿੱਚੋਂ ਲਾਸ਼ ਨੂੰ ਲੱਭਦੀ ਰਹੀ, ਪਰ ਅਜੇ ਤੱਕ ਕਿਸੇ ਨੂੰ ਕੋਈ ਸਫਲਤਾ ਨਹੀਂ ਮਿਲ ਪਾਈ। ਭਾਖੜਾ ਨਹਿਰ ਦੇ ਗੰਗੂਵਾਲ ਵਿਖੇ ਸਥਿਤ ਗੇਟਾਂ ਉੱਤੇ ਵੀ ਬਰੀਕੀ ਦੇ ਨਾਲ ਨਹਿਰ ਦੀ ਡੂੰਘਾਈ ਦੇ ਵਿੱਚ ਭਾਲ ਲਗਾਤਾਰ ਜਾਰੀ ਹੈ। ਤੁਹਾਨੂੰ ਦੱਸ ਦਈਏ ਕਿ ਤੇਈ ਫਰਵਰੀ ਨੂੰ ਅਪਰ ਅਰਨਿਆਲਾ ਦਾ ਹਰਦੀਪ ਸਿੰਘ ਉਰਫ ਜੀਆ ਅਚਾਨਕ ਆਪਣੇ ਘਰੋਂ ਲਾਪਤਾ ਹੋ ਗਿਆ ਸੀ। ਜੀਆ ਦੇ ਲਾਪਤਾ ਹੋਣ ਤੋਂ ਦੋ ਦਿਨ ਬਾਅਦ ਸੋਸ਼ਲ ਮੀਡੀਆ ਉੱਤੇ ਵਾਇਰਲ ਹੋਈ ਇੱਕ ਵੀਡੀਓ ਦੇ ਵਿੱਚ ਦਿਖਾਇਆ ਗਿਆ ਸੀ ਕਿ ਜੀਆ ਨੂੰ ਕੁਝ ਨੌਜਵਾਨਾਂ ਨੇ ਨਾ ਸਿਰਫ ਅਗਵਾ ਕੀਤਾ ਸਗੋਂ ਕੁੱਟ-ਕੁੱਟ ਕੇ ਮਾਰਿਆ ਵੀ ਸੀ। ਜਦੋਂ police ਨੇ ਪਰਿਵਾਰ ਦੀ ਸ਼ਿਕਾਇਤ ਤੇ ਜਾਂਚ ਸ਼ੁਰੂ ਕੀਤੀ ਤਾਂ ਇਹ ਗੱਲ ਸਾਹਮਣੇ ਆਈ ਕਿ ਜੀਆ ਦੀ ਸਾਬਕਾ ਪ੍ਰੇਮੀ ਨੇ ਉਸ ਨੂੰ ਫੋਨ ਕੀਤਾ ਸੀ। police ਨੇ ਅਗਵਾ ਕੀਤੇ ਨੌਜਵਾਨ ਦੇ ਮੋਬਾਈਲ ਫੋਨ ਦੀ ਲੋਕੇਸ਼ਨ ਦੇ ਆਧਾਰ ਉੱਤੇ ਜਾਂਚ ਨੂੰ ਅੱਗੇ ਵਧਾਇਆ ਤੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਦਸਤਕ ਦਿੱਤੀ, ਜਿਸ ਦੌਰਾਨ ਅੱਜ ਤਲਾਸ਼ੀ ਅਭਿਆਨ ਦੇ ਵਿੱਚ nangal ਤੋਂ ਸ਼੍ਰੀ anandpursahib ਮੁੱਖ ਮਾਰਗ ਉੱਤੇ ਪਿੰਡ ਅਜੋਲੀ ਵਿਖੇ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਆਰੋਪੀਆਂ ਦੇ ਲਹੂ ਦੇ ਨਾਲ ਲਿਬੜੇ ਹੋਏ ਕੱਪੜੇ ਬਰਾਮਦ ਕੀਤੇ ਗਏ। ਜਾਂਚ ਦੇ ਦੌਰਾਨ police ਨੇ ਇੱਕ ਦੋਸ਼ੀ ਮਨਪ੍ਰੀਤ ਵਾਸੀ ਰਾਏਪੁਰ ਸਹੋੜਾ ਨੂੰ ਹਰੋਲੀ ਦੇ ਇੱਕ ਧਾਰਮਿਕ ਸਥਾਨ ਤੋਂ ਗ੍ਰਿਫਤਾਰ ਕੀਤਾ, ਜਦੋਂ ਕਿ ਦੂਜੇ ਦੋਸ਼ੀ ਤਰਨਜੀਤ ਵਾਸੀ ਦੇਲਾ ਨੂੰ ਮਹਿਤਪੁਰ ਤੋਂ ਪਕੜਿਆ ਗਿਆ। ਉਹਨਾਂ police ਨੇ ਸੂਬੇ ਦੇ ਮੰਡੀ ਜ਼ਿਲ੍ਹੇ ਤੋਂ ਇਸ ਮਾਮਲੇ ਦੇ ਵਿੱਚ ਫਰਾਰ ਮੁੱਖ ਮੁਲਜ਼ਮਾਂ ਸਹਿਤ ਲੜਕੀ ਨੂੰ ਗ੍ਰਿਫਤਾਰ ਕੀਤਾ। ਦੂਜੇ ਪਾਸੇ ਮਾਮਲੇ ਦੇ ਵਿੱਚ ਪਹਿਲੇ ਦਿਨ ਗ੍ਰਿਫਤਾਰ ਕੀਤੇ ਗਏ ਤਰਨਜੀਤ ਅਤੇ ਮਨਪ੍ਰੀਤ ਦੇ police ਰਿਮਾਂਡ ਦੇ ਦੌਰਾਨ ਇਹ ਖੁਲਾਸਾ ਹੋਇਆ ਕਿ ਜੀਆ ਦਾ ਕਤਲ ਕਰਕੇ ਉਸ ਦੀ ਲਾਸ਼ ਨਹਿਰ ਦੇ ਵਿੱਚ ਸੁੱਟ ਦਿੱਤੀ ਗਈ ਸੀ, ਜਿਸ ਤੋਂ ਬਾਅਦ ਸ਼ਨੀਵਾਰ ਅਤੇ ਐਤਵਾਰ ਨੂੰ police ਮੁਲਾਜ਼ਮਾਂ ਨੂੰ ਲੈ ਕੇ ਘਟਨਾ ਸਥਾਨ ਬ੍ਰਹਮਪੁਰ ਅਤੇ ਅਜੋਲੀ ਵਿਖੇ ਪਹੁੰਚੀ ਸੀ। ਇਸ ਘਟਨਾ ਦੇ ਵਿੱਚ ਫੋਰੈਂਸਿਕ ਟੀਮ ਨੇ ਸਬੂਤ ਵੀ ਇਕੱਠੇ ਕੀਤੇ, ਜਦੋਂ ਕਿ ਮੁੱਖ ਦੋਸ਼ੀ ਵੰਸ਼ ਉਰਫ ਬੰਟੂ, ਜੋ ਕਿ ਅਪਰ ਅਰਨਿਆਲਾ ਦਾ ਰਹਿਣ ਵਾਲਾ ਹੈ, ਅਤੇ ਦੂਜੇ ਦਿਨ ਫੜੇ ਗਏ ਕਿਸ਼ੋਰ ਨੂੰ ਸ਼ਨੀਵਾਰ ਸ਼ਾਮ ਨੂੰ ਸਖਤ police ਨਿਗਰਾਨੀ ਦੇ ਹੇਠ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ।
ਅਦਾਲਤ ਨੇ ਮੁੱਖ ਦੋਸ਼ੀ ਨੌਜਵਾਨਾਂ ਨੂੰ ਚਾਰ ਦਿਨ ਦਾ police ਰਿਮਾਂਡ ਦੇ ਦਿੱਤਾ ਹੈ, ਜਦਕਿ ਲੜਕੀ ਨੂੰ ਜੁਵੇਨਾਈਲ ਜੇਲ੍ਹ ਸਮੂਰ ਕਲਾਂ ਭੇਜ ਦਿੱਤਾ ਗਿਆ ਹੈ। ਉੱਥੇ ਹੀ ਜ਼ਿਲ੍ਹਾ police ਸੁਪਰਡੈਂਟ ਰਕੇਸ਼ ਸਿੰਘ ਦਾ ਕਹਿਣਾ ਹੈ ਕਿ ਮੁਲਾਜ਼ਮਾਂ ਤੋਂ ਮਿਲੀ ਸ਼ੁਰੂਆਤੀ ਜਾਣਕਾਰੀ ਦੇ ਆਧਾਰ ਉੱਤੇ police ਨੇ ਪੰਜਾਬ ਦੇ ਬ੍ਰਹਮਪੁਰ ਪਹੁੰਚ ਕੇ ਨਹਿਰ ਦੇ ਵਿੱਚ ਹਰਦੀਪ ਉਰਫ ਜੀਆ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਜੀਆ ਦੇ ਅਗਵਾ ਅਤੇ ਕਤਲ ਦੇ ਪਿੱਛੇ ਕੀ ਕਾਰਨ ਸਨ, ਇਸ ਸੰਬੰਧੀ police ਰਿਮਾਂਡ ਦੇ ਦੌਰਾਨ ਸਾਰੀ ਜਾਂਚ ਕਰੇਗੀ ਤੇ ਇਸ ਮਾਮਲੇ ਦੇ ਵਿੱਚ ਹੋਰ ਵੀ ਵੀਡੀਓ ਸਾਹਮਣੇ ਆ ਸਕਦੇ ਹਨ। ਆਪਣੇ ਆਲੇ ਦੁਆਲੇ ਦੀਆਂ ਖਬਰਾਂ ਦੇ ਲਈ Punjab ਟੀਵੀ prime ਨੂੰ ਫੋਲੋ ਕਰੋ ਅਤੇ ਲਾਈਕ ਕਰੋ। ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਸੋਸ਼ਲ ਮੀਡੀਆ ਉੱਤੇ ਵਾਇਰਲ ਹੋਈ ਅਪਰ ਅਰਨਿਆਲਾ ਦੇ ਵਸਨੀਕ ਹਰਦੀਪ ਸਿੰਘ ਉਰਫ ਜੀਆ ਉੱਤੇ ਹੋਏ ਹਮਲੇ ਦੀ ਵੀਡੀਓ ਸਿਰਫ ਅਠੱਤੀ ਸਕਿੰਟ ਦੀ ਨਹੀਂ ਹੈ। ਇਸ ਸਬੰਧ ਦੇ ਵਿੱਚ ਹੋਰ ਵੀ ਵੀਡੀਓ ਹਨ ਜੋ ਅਜੇ ਤੱਕ ਸਾਹਮਣੇ ਨਹੀਂ ਹਨ। ਮਾਮਲਾ ਚਰਚਾ ਦੇ ਵਿੱਚ ਹੋਣ ਦੇ ਕਾਰਨ ਅਗਵਾ ਤੇ ਕਤਲ ਦੇ ਨਾਲ ਸੰਬੰਧਿਤ ਹੋਰ ਵੀਡੀਓ ਵਾਇਰਲ ਨਹੀਂ ਹੋ ਸਕੇ। ਅਜਿਹੀ ਸਥਿਤੀ ਦੇ ਵਿੱਚ police ਮਾਮਲੇ ਦੇ ਨਾਲ ਸੰਬੰਧਿਤ ਵੀਡੀਓ ਦੀ ਵੀ ਜਾਂਚ ਕਰ ਰਹੀ ਹੈ। nangal ਤੋਂ Punjab ਟੀਵੀ prime ਦੇ ਲਈ rakeshrana ਦੀ ਰਿਪੋਰਟ।
ਭਾਜੀ, ਮੇਰਾ ਪਿੰਡ ਬ੍ਰਹਮਪੁਰ ਹੈ, ਮੈਂ ਬ੍ਰਹਮਪੁਰ ਤੋਂ ਸ਼ਿਵ ਕਪਿਲ। ਅੱਜ ਅਸੀਂ ਉਨੇ ਤੋਂ ਜਿਹੜੀ ਇਹ ਵਾਰਦਾਤ ਹੋਈ ਵੀ ਕੁੜੀ ਨੇ ਨਾਲ ਰਲ ਕੇ ਮੁੰਡੇ ਦੇ ਨਾਲ ਮੁੰਡੇ ਨੂੰ ਨਹਿਰ 'ਚ ਸੁੱਟਿਆ। ਅੱਜ ਸਾਰਾ ਦਿਨ ਰਿਸਰਚ ਲਾਈ ਤੀ ਭਾਜੀ, ਅਸੀਂ ਕੈਮਰਾ ਲਾਇਆ ਪਤਾ ਵਿੱਚ ਆਪ ਵੀ ਵਿੱਚ ਉਤਰੇ ਅਸੀਂ, ਮੈਂ ਤਾਂ ਕਮਲਪ੍ਰੀਤ ਤਾਂ ਹਰਸ਼ ਤਾਂ ਮੇਰੇ ਨਾਲ ਹੋਰ ਹੈਲਪਰ ਤੇ ਨਾਲ ਲਏ ਹੋਏ ਅਸੀਂ। ਰਿਸਰਚ ਲਾਈ ਵੀ ਤੀ, ਪਰ ਰਿਸਰਚ ਵਿੱਚ ਡੈੱਡ ਬੋਡੀਆਂ ਲੱਗੀਆਂ ਵਾ। ਉਹ ਡੈੱਡ ਬੋਡੀਆਂ ਉਸ ਮੁੰਡੇ ਦੀ ਡੈੱਡ ਬੋਡੀ ਨਹੀਂ ਹੈਗੀ, ਉਹ ਡੈੱਡ ਬੋਡੀ ਕੋਈ ਹੋਰ ਹੈ। ਉਹ ਉਸਦੇ ਘਰਦਿਆਂ ਨੂੰ ਫੋਨ ਕੀਤਾ ਸੀ, ਸਾਨੂੰ ਫੋਨ ਆਇਆ ਤਾਂ ਹੁੰਦਾ, ਅਸੀਂ ਉਹਨਾਂ ਨੂੰ ਫੋਨ ਕੀਤਾ ਵੀ ਤੁਸੀਂ ਆਪਣੀ ਡੈੱਡ ਬੋਡੀ ਦੀ ਪਛਾਣ ਕਰ ਸਕਦੇ ਆ, ਸਾਡੇ ਕੈਮਰੇ 'ਚ ਆ ਗਈ ਵੀ ਉਹ ਡੈੱਡ ਬੋਡੀ। ਸਾਡੇ ਨਾਲ ਐਸਪੀ ਸਾਹਿਬ ਸੰਜੀਵ ਭਾਟੀਆ ਸਾਹਿਬ, ਗੌਰਵ ਭਾਰਦਵਾਜ ਐਸਐਚਓ ਸਾਹਿਬ ਸਾਡੇ ਨਾਲ ਥੇ ਅੱਜ। ਸਾਡੀ ਦੀ ਟੀਮ ਦੇ ਨਾਲ ਕੇ ਅਸੀਂ ਰਿਸਰਚ ਕੀਤੀ ਦੀ, ਪੂਰੀ ਵੀਡੀਓ ਦਿਖਾਈਆਂ ਉਹਨਾਂ ਨੂੰ। ਅਸੀਂ ਅਸੀਂ ਆਪ ਵੀ ਉਤਰੇ ਵਿੱਚ ਤੇ ਨਾਲ ਅਸੀਂ ਕੈਮਰਾ ਵੀ ਲਾਇਆ ਪਤਾ। ਬਹੁਤ ਹੀ ਬਹੁਤ ਤੁਹਾਡਾ ਧੰਨਵਾਦ, ਤੁਸੀਂ ਮੇਰੀ ਵੀਡੀਓ ਨੂੰ ਸ਼ੇਅਰ ਵੀ ਕਰਦੇ ਆ, ਕਮੈਂਟ ਵੀ ਕਰਦੇ ਆ ਔਰ ਲਾਈਕ ਵੀ ਕਰਦੇ ਆ। ਸਾਰੇ ਵੀਵਰਾਂ ਦਾ ਬਹੁਤ ਹੀ ਬਹੁਤ ਧੰਨਵਾਦ। ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ।